ਕੈਨੇਡਾ ਤੋਂ ਪੰਜਾਬ ਆਈ ਕੁੜੀ ਗ੍ਰਿਫਤਾਰ ਅੰਮ੍ਰਿਤਸਰ ਏਅਰਪੋਰਟ ਤੋਂ ਹੀ, ਉਮਰ ਸਿਰਫ 25 ਸਾਲ। ਮਾਮਲਾ ਸੁਣ ਕੇ ਭਗਵੰਤ ਮਾਨ ਵੀ ਹੋਏ ਹੈਰਾਨ। ਅੱਜ ਦੀ ਵੀਡੀਓ ਪੂਰੀ ਦੇਖਿਆ ਜੇ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਸਿਰਫ 25 ਸਾਲ ਦੀ ਕੁੜੀ ਨੇ ਅਜਿਹਾ ਕਿਹੜਾ ਕਾਰਨਾਮਾ ਕਰ ਦਿੱਤਾ ਕਿ ਉਹ ਅਰੈਸਟ ਕਰ ਲਈ ਗਈ। ਕੈਨੇਡਾ ਤੋਂ ਜਿਹੜੀ ਆਈ ਸੀ ਪੰਜਾਬ ਦੇ ਵਿੱਚ, ਦਿੱਲੀ ਏਅਰਪੋਰਟ ਤੋਂ ਹੀ ਇਮੀਗ੍ਰੇਸ਼ਨ ਆਫੀਸਰਸ ਦੇ ਵੱਲੋਂ, ਪੁਲਿਸ ਦੇ ਵੱਲੋਂ ਇੰਡੀਆ ਦੀ, ਭਾਰਤ ਦੀ ਅਰੈਸਟ ਕਰ ਲਈ ਗਈ ਹੈ। ਕਈ ਕਹਿੰਦੇ ਆ ਕਿ ਵੀਡੀਓ ਫੇਕ ਹੈ, ਨਿਊਜ਼ ਫੇਕ ਹੈ। ਸਬੂਤ ਦੇ ਨਾਲ ਸ਼ੇਅਰ ਕਰ ਰਹੀ ਹਾਂ ਸਭ ਕੁਝ, ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਜਨਵਰੀ 2026 ਦੀ ਰਿਪੋਰਟ ਹੈ ਕਿ ਇੱਕ ਕੁੜੀ, ਆਰਤੀ ਕੌਰ ਹੈ ਉਹਦਾ ਨਾਮ, ਉਹ ਕੀਰਤੀ ਨਗਰ ਮਲੋਟ ਰੋਡ ਤੇ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ 19 ਜਨਵਰੀ 2026 ਨੂੰ ਉਹ ਗ੍ਰਿਫਤਾਰ ਕਰ ਲਈ ਗਈ ਹੈ ਤੇ ਉਹਦੇ ਕੋਲ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਅੰਡਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਮਤਲਬ ਕਿ ਉਹਦੇ ਕੋਲ ਡਰੱਗਸ ਸੀ, ਨਸ਼ੇ, ਠੀਕ ਹੈ, ਨਸ਼ੇ ਉਹਦੇ ਕੋਲ ਡਰੱਗਸ ਦੇਖੇ ਗਏ, ਫੜੇ ਗਏ ਉਹਦੇ ਬੈਗ ਦੇ ਵਿੱਚ ਚੈਕਿੰਗ ਦੇ ਦੌਰਾਨ, ਇਸ ਕਰਕੇ ਉਹਨੂੰ ਅਰੈਸਟ ਕੀਤਾ ਵਾ। ਹੁਣ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਨਿਊਜ਼ ਬਿਲਕੁਲ ਵੀ ਫੇਕ ਨਹੀਂ ਹੈ, ਸਬੂਤ ਦੇ ਨਾਲ ਤੁਹਾਡੇ ਨਾਲ ਸ਼ੇਅਰ ਕੀਤਾ ਵਾ। ਐਕਚੁਅਲੀ ਜਿਹੜੀ ਆਰਤੀ ਕੌਰ ਸੀ, ਜਿਹੜੀ ਕੈਨੇਡਾ ਤੋਂ ਪਹਿਲਾਂ ਭਾਰਤ ਦੇ ਵਿੱਚ ਆਉਂਦੀ ਸੀ, ਭਾਰਤ ਤੋਂ ਕੈਨੇਡਾ ਦੇ ਵਿੱਚ ਜਾਂਦੀ ਸੀ, ਪਰ ਹੁਣ ਕੀ ਹੋਇਆ ਕਿ ਕੈਨੇਡਾ ਤੋਂ ਉਹ ਪਹਿਲਾਂ ਥਾਈਲੈਂਡ ਗਈ, ਥਾਈਲੈਂਡ ਤੋਂ ਉਹ ਇੰਡੀਆ ਦੇ ਵਿੱਚ ਆਈ ਤੇ ਜਦੋਂ ਬੈਗ ਦੀ ਚੈਕਿੰਗ ਹੋਈ, ਮਤਲਬ ਕਿ ਜਦੋਂ ਉਹਦੇ ਬੈਗ ਦਾ ਸਾਰਾ ਕੁਝ ਚੈੱਕ ਕੀਤਾ ਗਿਆ, ਉਹਦਾ ਸਮਾਨ, ਤਾਂ ਉਹਦੇ ਵਿੱਚ ਡਰੱਗਸ ਦੇਖੇ ਗਏ, ਡਰੱਗਸ ਪਾਏ ਗਏ, ਹੀਰੋਇਨ। ਘੱਟੋ ਘੱਟ ਜਿਹੜੀ ਹੀਰੋਇਨ ਸੀ ਉਹ 1 ਕਿਲੋ ਦੇ ਆਸ-ਪਾਸ ਸੀ ਤੇ ਅਗਰ ਆਪਾਂ ਉਸ ਦਾ ਰੇਟ ਭਾਰਤ ਦੇ ਵੱਲ ਦੇਖੀਏ ਤਾਂ ਭਾਰਤ ਦੇ ਵਿੱਚ ਉਹਦਾ ਰੇਟ ਕਰੋੜਾਂ ਦੇ ਵਿੱਚ ਸੀ। ਉਹਦੇ ਕੋਲ, ਉਸ ਕੁੜੀ ਦੇ ਕੋਲ, ਆਰਤੀ ਕੌਰ ਦੇ ਕੋਲ ਹੀਰੋਇਨ। ਇਹ ਚੈਕਿੰਗ ਦੇ ਦੌਰਾਨ ਸਾਰਾ ਸਮਾਨ ਨਿਕਲਿਆ ਵਾ ਤੇ ਇਹ ਵੀ ਨਿਊਜ਼ ਦੇ ਵਿੱਚ ਆਇਆ ਵਾ ਕਿ ਜਿਹੜੀ ਆਰਤੀ ਕੌਰ ਦਾ ਲਿੰਕ ਜਸਟ ਥਾਈਲੈਂਡ, ਇੰਡੀਆ, ਕੈਨੇਡਾ ਦੇ ਵਿੱਚ ਨਹੀਂ ਸੀ, ਉਹਨੇ ਆਪਣਾ ਨੈਟਵਰਕ ਪਾਕਿਸਤਾਨ, ਹੋਰ ਕਈ ਦੇਸ਼ਾਂ ਵਿੱਚ ਵੀ ਫੈਲਾਇਆ ਹੋਇਆ ਸੀ। ਬਟ ਹੁਣ ਉਹਨੂੰ ਅਰੈਸਟ ਕਰ ਲਿਆ ਗਿਆ ਵਾ। ਜਿਹੜੀ ਇਮੀਗ੍ਰੇਸ਼ਨ ਅਥਾਰਟੀ ਹੈ ਤੇ ਇੰਡੀਅਨ ਪੁਲਿਸ ਦੇ ਵੱਲੋਂ ਉਹਨੂੰ ਦਿੱਲੀ ਏਅਰਪੋਰਟ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ ਵੈ। ਇਹ ਸੀ ਅੱਜ ਦੀ ਖਬਰ। ਚੈਨਲ ਜਰੂਰ ਸਬਸਕ੍ਰਾਈਬ ਕਰਿਓ, IELTS with Sophia. Video ਨੂੰ ਵੱਧ ਤੋਂ ਵੱਧ ਫੈਲਾ ਦਿਓ ਤਾਂ ਕਿ ਬਹੁਤ ਸਾਰੇ ਲੋਕ ਜਾਗਰੂਕ ਹੋ ਸਕਣ। ਇਸ ਸੱਚੀ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਸਬਸਕ੍ਰਾਈਬ ਜਰੂਰ ਕਰਿਓ IELTS with Sophia.